ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜੋ ਇੱਕ ਮੁੱਦਾ, ਇੱਕ ਉਦਮ ਚੱਕਿਆ ਸੀ ਵੀ ਪਿੰਡ ਰਾਣੇ ਨੂੰ ਹਰਿਆ ਭਰਿਆ ਕਰਨ ਦਾ, ਉਸ ਦੇ ਤਹਿਤ ਪਾਣੀ ਦੀ ਸੇਵਾ ਜੋ ਮੈਂਬਰ ਸਾਹਿਬਾਨ ਕਰ ਰਹੇ ਨੇ। ਕੁਛ ਸਾਡੇ ਅੱਜ ਮੈਂਬਰ ਥੋੜ੍ਹੇ ਜ਼ਰੂਰ ਹੋ ਗਏ ਨੇ, ਪਰ ਅਸੀਂ ਉਦਮ ਛੱਡਣਾ ਨਹੀਂ, ਭਾਵੇਂ ਦੋ ਜਣੇ ਰਹਿ ਜਾਈਏ, ਵਾਰੀ ਵਾਰੀ ਆਵਾਂਗੇ, ਸਾਰੇ ਆਉਣਗੇ। ਇੱਕ ਸੁਪਨਾ ਹੈ ਵੀ ਇਸ ਸੜਕ ਨੂੰ ਪੂਰਾ ਹਰਿਆ ਭਰਿਆ ਕਰਨ ਦਾ, ਦੋਨਾਂ ਤਰਫ ਦਰਖਤ, ਵੀ ਕੋਈ ਵੀ ਲੰਘੇ ਇੱਥੇ ਇਹ ਨਾ ਮਹਿਸੂਸ ਹੋਵੇ ਵੀ ਇੱਥੇ ਧੁੱਪ ਹੈਗੀ ਹੈ। ਚਾਹੇ ਛੋਟੇ ਚਾਹੇ ਵੱਡੇ ਬੱਚੇ ਹੋਣ, ਛਾਂ ਦੇ ਵਿੱਚ ਨਿੱਘ ਮਾਣਦੇ ਜਾਣ। ਤੇ ਵੱਡੀ ਸਮੱਸਿਆ ਉਦੋਂ ਆਉਂਦੀ ਹੈ ਜਦੋਂ ਕਿਤੇ ਪਰਮਾਤਮਾ ਸਾਡੇ ਤੋਂ ਕੋਈ ਜੀਅ ਖੋਹ ਲੈਂਦਾ, ਤੇ ਇਸ ਸੜਕ ਦੇ ਦੁਆਰਾ ਅਸੀਂ ਉਸ ਅਸਥਾਨ ਸਿਵਿਆਂ ਤੱਕ ਪਹੁੰਚਦੇ ਹਾਂ। ਤੇ ਰੱਬ ਸੁੱਖ ਰੱਖੇ, ਇਹ ਸੜਕ ਅਸੀਂ ਹਰੀ ਭਰੀ ਕਰ ਦਾਂਗੇ ਵੀ ਕੱਲ੍ਹ ਨੂੰ ਜਦੋਂ ਵੀ ਸਵਾਰੀ ਜਾਊਗੀ ਸਾਡੀ ਕਿਸੇ ਵੀ ਜਾਣ ਦੀ, ਤਾਂ ਠੰਡੀ ਛਾਂ ਦੇ ਵਿੱਚ ਜਾਵੇਗੀ। ਇਹ ਇੱਕ ਸੁਪਨਾ ਹੈ ਦਿਲ ਦਾ ਵੀ ਇਹ ਸੜਕ ਹਰੀ ਭਰੀ ਕਰਨੀ ਹੈ ਸਿਵਿਆਂ ਤੱਕ। ਇਹ ਮੁੱਦਾ ਚੱਕਿਆ ਆ, ਇੱਕ ਉਦਮ, ਇੱਕ ਉਪਰਾਲਾ ਹੈ ਤੇ ਸਾਥ ਦੇਣ ਦੀ ਲੋੜ ਹੈ ਸਾਰੇ ਹਰੇਕ ਵਿਅਕਤੀ ਨੂੰ ਇੱਕ ਜਾਂ ਦੋ ਬੂਟਾ ਲਗਾਉਣ ਦੀ, ਜਿੰਨੀ ਕੁ ਥਾਂ ਹੈਗੀ, ਚਾਹੇ ਸ਼ਹਿਰਾਂ ਦੀ ਗੱਲ ਕਰੀਏ ਚਾਹੇ ਪਿੰਡਾਂ ਦੀ। ਇਹ ਸਾਡੀ ਸੇਵਾਦਾਰ ਪਾਰਟੀ। ਧੰਨਵਾਦ।